ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਪੰਜਾਬ ਪਲੇਸਿਸ 24 ਚੈਨਲ ਦੇ ਵਿੱਚ। ਤੇ ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਜੀ ਪੁੱਲ ਕੰਜਰੀ। ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਨਾਲ ਇਤਿਹਾਸਕ ਸਥਾਨ ਜੁੜਿਆ ਵਾ। ਸੋ ਅੱਜ ਭਾਵੇਂ ਇੱਥੇ ਵੀਡੀਓਗ੍ਰਾਫੀ, ਫੋਟੋਗ੍ਰਾਫੀ ਹੁੰਦੀ ਹੈ, ਜੋ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ, ਤੇ ਕਲਾਕਾਰ, ਮਿਊਜ਼ਿਕ ਇੰਡਸਟਰੀ 'ਚ ਜਿਹੜੀਆਂ ਵਾ ਫਿਲਮਾਂ ਬਣਦੀਆਂ ਵਾ ਤੇ ਗਾਣੇ ਬਣਦੇ ਆ, ਤੇ ਉਹ ਸਾਰਾ ਕੁਛ ਇੱਥੇ ਪ੍ਰੀ ਵੈਡਿੰਗ ਸ਼ੂਟ ਵੀ ਹੁੰਦੇ ਆ। ਤੇ ਸੋ ਇਹ ਆ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਨਾਲ ਜੁੜੀਆਂ ਵਾ ਇਹ ਥਾਵਾਂ, ਤੇ ਤੁਹਾਨੂੰ ਇਹਦਾ ਇਤਿਹਾਸ ਦੱਸਦੇ ਆਂ, ਇਹਦਾ ਕੀ ਇਤਿਹਾਸ ਆ। ਸੋ ਪੁਲ ਕੰਜਰੀ ਕਸਬਾ ਲਾਹੌਰ ਅਤੇ ਅੰਮ੍ਰਿਤਸਰ ਦੇ ਦਰਮਿਆਨ ਸਥਿਤ ਹੈ। ਇਸ ਜਗ੍ਹਾ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੈ। ਸੋ ਲੋਕਾਂ ਦੇ ਮੁਤਾਬਕ, ਕਥਾਵਾਂ ਕਹਾਣੀਆਂ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਖਾਲੀ ਸਮੇਂ ਦੇ ਵਿੱਚ ਇਸ ਜਗ੍ਹਾ ਤੇ ਆ ਕੇ ਆਰਾਮ ਕਰਿਆ ਕਰਦੇ ਸਨ। ਸੋ ਲੋਕਾਂ ਵੱਲੋਂ ਉਹਨਾਂ ਦੇ ਮਨੋਰੰਜਨ ਲਈ ਉਹਨਾਂ ਦੇ ਮਨ ਭਾਉਂਦੀ ਨੱਚਣ ਵਾਲੀ ਮੋਰਾਂ ਵੱਲੋਂ ਉਹਨਾਂ ਦਾ ਮਨੋਰੰਜਨ ਕੀਤਾ ਜਾਂਦਾ ਸੀ। ਸੋ ਜਿਹੜੀ ਮੋਰਾਂ ਸੀ, ਉਹ ਇੱਕ ਨੱਚਣ ਵਾਲੀ ਸੀ ਤੇ ਉਹ ਲਾਹੌਰ ਤੋਂ ਇਸ ਜਗ੍ਹਾ ਤੇ ਆਇਆ ਕਰਦੀ ਸੀ ਤੇ ਇਸ ਜਗ੍ਹਾ ਤੇ ਆਉਣ ਲਈ ਉਹ ਇੱਕ ਨਹਿਰ ਪਾਰ ਕਰਦੀ ਸੀ, ਜੋ ਕਿ ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਵੱਲੋਂ ਸ਼ਾਲੀਮਾਰ ਬਾਗ ਨੂੰ ਸਿੰਚਾਈ ਕਰਨ ਵਾਸਤੇ ਬਣਾਈ ਗਈ ਸੀ। ਸੋ ਉਸ ਨਹਿਰ ਦੇ ਜਿਹੜਾ ਉੱਪਰ ਪੁਲ ਨਹੀਂ ਸੀ ਹੈਗਾ, ਤੇ ਉਹ ਨਹਿਰ ਨੂੰ ਪਾਰ ਕਰਦੇ ਸਮੇਂ ਮੋਰਾਂ ਦੀ ਜੁੱਤੀ ਜਿਹੜੀ ਆ, ਉਹ ਨਹਿਰ ਦੇ ਵਿੱਚ ਡਿੱਗ ਗਈ ਤੇ ਉਹਨੇ ਮਹਾਰਾਜਾ ਰਣਜੀਤ ਦੇ ਇਸ ਜਗ੍ਹਾ ਸਥਾਨ ਤੇ ਆ ਕੇ ਨੱਚਣ ਤੋਂ ਇਨਕਾਰ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਉਸੇ ਸਮੇਂ ਉਸ ਨਹਿਰ ਦੇ ਉੱਤੇ ਪੁਲ ਬਣਾਉਣ ਦਾ ਹੁਕਮ ਜਾਰੀ ਕੀਤਾ। ਸੋ ਨਹਿਰ ਦੇ ਉੱਤੇ ਪੁਲ ਬਣਿਆ ਤੇ ਜਦੋਂ ਤੋਂ ਨਹਿਰ ਦੇ ਉੱਤੇ ਪੁਲ ਬਣ ਗਿਆ ਤੇ ਇਸ ਜਗ੍ਹਾ ਨੂੰ ਉਸ ਪੁਲ ਦੇ ਨਾਲ ਜੋੜਿਆ ਗਿਆ ਤੇ ਇਸ ਜਗ੍ਹਾ ਦਾ ਨਾਮ ਪੁਲ ਕੰਜਰੀ ਰੱਖ ਦਿੱਤਾ ਗਿਆ। ਸੋ ਉਸੇ ਸਮੇਂ ਤੋਂ ਲੈ ਕੇ ਹੁਣ ਤੱਕ ਇਸ ਜਗ੍ਹਾ ਦਾ ਨਾਮ ਜਿਹੜਾ ਵਾ ਪੁਲ ਕੰਜਰੀ ਹੀ ਜਾਣਿਆ ਜਾਂਦਾ ਹੈ। ਲੋਕ ਇੱਥੇ ਆ ਕੇ ਆਪਣਾ ਫੋਟੋ ਸ਼ੂਟ ਕਰਦੇ ਆ। ਸੋ ਕਈ ਇਸ ਜਗ੍ਹਾ ਨੂੰ ਦੇਖਣ ਲਈ ਦੂਰਾਂ ਦੂਰਾਂ ਤੋਂ ਵੀ ਆਉਂਦੇ ਆ, ਵੀਡੀਓਗ੍ਰਾਫੀ, ਫੋਟੋਗ੍ਰਾਫੀ ਹੁੰਦੀ ਆ। ਸੋ ਇਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਨਾਲ ਇਸ ਜਗ੍ਹਾ ਦਾ ਇਤਿਹਾਸ। ਤੇ ਇਹ ਜਿਹੜੀ ਜਗ੍ਹਾ ਵਾ ਅੰਮ੍ਰਿਤਸਰ ਅਤੇ ਲਾਹੌਰ ਦੇ ਦਰਮਿਆਨ ਸਥਿਤ ਆ ਤੇ ਅੰਮ੍ਰਿਤਸਰ ਦਾ ਏਰੀਆ ਹੈਗਾ ਜੀ ਸਾਰਾ ਇਹ। ਬਾਕੀ ਇਹ ਅੱਜ ਦੇ ਸਮੇਂ ਦੇ ਨਾਲ ਜਗ੍ਹਾ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ। ਤੇ ਬਾਕੀ ਉਸ ਸਮੇਂ ਇਹ ਜਗ੍ਹਾ ਜਿਹੜੀ ਆ ਬੜੀ ਇੱਕ ਪ੍ਰਾਈਵੇਸੀ ਵਾਲੀ ਜਗ੍ਹਾ ਸੀਗੀ। ਮਹਾਰਾਜ ਜਿਹੜੇ ਰਣਜੀਤ ਸਿੰਘ ਜੀ ਨੇ, ਉਹ ਆਪਣੀ ਸ਼ਾਹੀ ਸੈਨਾ ਦੇ ਨਾਲ ਇੱਥੇ ਆਇਆ ਕਰਦੇ ਸੀ। ਬੜੀ ਦੇਖ ਰੇਖ ਸੀ ਇਸ ਜਗ੍ਹਾ ਦੀ। ਤੇ ਇਹ ਆ ਉਹ ਇਸ਼ਨਾਨ ਘਰ ਬੀਬੀਆਂ ਵਾਸਤੇ, ਜਿਹੜੀਆਂ ਨੱਚਣ ਵਾਲੀਆਂ ਸੀ ਉਹਨਾਂ ਵਾਸਤੇ ਇਸ਼ਨਾਨ ਘਰ ਸੀ, ਜਿਹੜਾ ਕਿ ਬੜੇ ਹੀ ਪਰਦੇ ਦੇ ਅੰਦਰ ਬਣਾਇਆ ਗਿਆ ਵਾ। ਚਾਰ ਚੁਫੇਰੇ ਜਿਹੜੇ ਆ ਉਹ ਬੜੇ ਵਧੀਆ ਤਰੀਕੇ ਦੇ ਨਾਲ ਪਰਦੇ ਬਣਾਏ ਗਏ ਆ। ਸੋ ਇਹ ਦਾਸੀਆਂ ਹੋਈਆਂ ਜਾਂ ਉਹ ਨੱਚਣ ਵਾਲੀਆਂ ਹੋਈਆਂ। ਸੋ ਇਹ ਤਲਾਬ ਆ, ਇਸ਼ਨਾਨ ਘਰ ਆ ਜੀ ਉਸ ਸਮੇਂ ਦਾ।
ਤੇ ਬਾਕੀ ਇਹ ਸੀ ਜੀ ਪੁੱਲ ਕੰਜਰੀ ਦਾ ਇਤਿਹਾਸ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ ਵੀਡੀਓਗ੍ਰਾਫੀ, ਫੋਟੋਗ੍ਰਾਫੀ ਤੁਸੀਂ ਵੀ ਚਾਹੁੰਦੇ ਹੋ ਇਸ ਕਰਨ ਦੇ ਲਈ, ਇੱਥੇ ਆਉਣ ਦੇ ਲਈ, ਤੁਹਾਨੂੰ ਜਿਹੜੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਆਪਾਂ ਇਹਦਾ ਲਿੰਕ ਸੈਂਡ ਕਰ ਦਾਂਗੇ ਜੀ ਲੋਕੇਸ਼ਨ ਦਾ, ਤੇ ਤੁਸੀਂ ਲੋਕੇਸ਼ਨ ਤੇ ਆ ਸਕਦੇ ਜੇ, ਇਸ ਜਗ੍ਹਾ ਤੇ ਆ ਸਕਦੇ ਜੇ।